ਮਸੀਹੇ ਫੌਤ ਨਹੀਂ ਹੁੰਦੇ, ਜ਼ਿੰਦਗੀ ਭਰ ਲਈ ਆਉਂਦੇ ਨੇ। ਜਿਉਂਦੇ ਜੀ ਮਰ ਚੁੱਕੀਆਂ ਰੂਹਾਂ ਵਿੱਚ ਜਾਨ ਪਾਉਂਦੇ ਨੇ। ਮਸੀਹੇ ਫੌਤ ਨਹੀਂ ਹੁੰਦੇ। ਮਿੱਟੀ ਬੋਲੀ ਤੇ ਸੰਸਕਾਰਾਂ ਨੂੰ ਮਰਨੋਂ ਬਚਾਉਂਦੇ ਨੇ। ਲਹੂ ਦੇ ਨਾਲ ਸਿੰਜ ਸਿੰਜ ਕੇ ਪਿਆਰ ਦੇ ਬੂਟੇ ਲਾਉਂਦੇ ਨੇ। ਕਦੀ ਇਹ ਸ਼ਿਵ ਹੋ ਜਾਂਦੇ ਨੇ, ਕਦੀ ਪਾਤਰ ਕਹਾਉਂਦੇ ਨੇ। ਮਸੀਹੇ ਫੌਤ ਨਹੀਂ ਹੁੰਦੇ, ਜ਼ਿੰਦਗੀ ਭਰ ਲਈ ਆਉਂਦੇ ਨੇ, ਜ਼ਿੰਦਗੀ ਭਰ ਲਈ ਆਉਂਦੇ ਨੇ। ਜਿਉਂਦੇ ਜੀ ਮਰ ਚੁੱਕੀਆਂ ਰੂਹਾਂ ਵਿੱਚ ਜਾਨ ਪਾਉਂਦੇ ਨੇ। ਮਸੀਹੇ ਫੌਤ ਨਹੀਂ ਹੁੰਦੇ, ਮਸੀਹੇ ਫੌਤ ਨਹੀਂ ਹੁੰਦੇ, ਜ਼ਿੰਦਗੀ ਭਰ ਲਈ ਆਉਂਦੇ ਨੇ, ਜ਼ਿੰਦਗੀ ਭਰ ਲਈ ਆਉਂਦੇ ਨੇ।